ਹਾਂਜੀ ਫਾਦਰ ਜੀ, ਅੱਜ ਦੇ ਪ੍ਰੋਗਰਾਮ ਬਾਰੇ ਚਾਨਣਾ ਪਾ ਦਿਓ।
ਅੱਜ ਪਿੰਡ ਨਵਾਂ ਪਿੰਡ ਦੇ ਵਿੱਚ ਪਵਿੱਤਰ ਮਾਂ ਮਰੀਅਮ ਦੀ ਰੋਜ਼ਰੀ ਦਾ ਈਦ ਮਨਾ ਰਹੇ ਹਾਂ। ਮਾਂ ਮਰੀਅਮ ਸ਼ਾਂਤੀ ਦੀ ਰਾਣੀ ਹੈ, ਉਹ ਖੁਦਾ ਦੀ ਮਾਂ ਹੈ। ਉਹ ਖੁਦਾ ਦੀ ਮਾਂ ਦੇ ਅੱਗੇ ਅਸੀਂ ਸਿਫਾਰਿਸ਼ ਕਰਦੇ ਹਾਂ ਪਵਿੱਤਰ ਰੋਜ਼ਰੀ ਦੀ ਜਾਪ ਕਰਨ ਦੇ ਨਾਲ ਕਿ ਸਾਡੇ ਇਸ ਪਿੰਡ ਦੇ ਵਿੱਚ, ਸਾਡੇ ਇਸ ਨਗਰ ਦੇ ਵਿੱਚ ਸਾਰੇ ਆਪਸ ਵਿੱਚ ਪਿਆਰ ਮੁਹੱਬਤ ਵਿੱਚ ਰਹਿਣ। ਅਸੀਂ ਕਲੀਸਿਆ ਦੇ ਰਿਵਾਜ ਦੇ ਮੁਤਾਬਿਕ ਜਦੋਂ ਵੀ ਕਿਸੇ ਜਗ੍ਹਾ ਤੇ ਕੋਈ ਜੰਗ ਹੋਵੇ ਜਾਂ ਕੋਈ ਪਰੇਸ਼ਾਨੀ ਹੋਵੇ, ਅਸੀਂ ਇਸ ਮਾਂ ਮਰੀਅਮ ਦੇ ਸਿਫਾਰਿਸ਼ ਮੰਗਦੇ ਹਾਂ ਪਵਿੱਤਰ ਰੋਜ਼ਰੀ ਦੇ ਜਾਪ ਕਰਨ ਦੇ ਨਾਲ। ਇਸ ਤਰ੍ਹਾਂ ਇਸ ਮਹੀਨਾ, ਅਕਤੂਬਰ ਦਾ ਮਹੀਨਾ, ਅਸੀਂ ਕੈਥੋਲਿਕ ਕਲੀਸਿਆ ਰੋਜ਼ਰੀ ਦੇ ਮਹੀਨੇ ਵਜੋਂ ਮਨਾਉਂਦੇ ਹਾਂ ਤੇ ਇਸ ਮਹੀਨੇ ਦੇ ਵਿੱਚ ਹਰ ਘਰ ਦੇ ਵਿੱਚ, ਹਰ ਗਿਰਜਾ ਘਰਾਂ ਦੇ ਵਿੱਚ ਰੋਜ਼ ਰੋਜ਼ਰੀ ਦੇ ਜਾਪ ਕਰਦੇ ਨੇ। ਅੱਜ ਅਸੀਂ ਇਸ ਪਿੰਡ ਦੇ ਵਿੱਚ ਵੀ ਉਸ ਮਾਂ ਮਰੀਅਮ ਨੂੰ ਪਿਆਰ ਵਿਖਾਉਂਦੇ ਹੋਏ ਅਸੀਂ ਪਵਿੱਤਰ ਰੋਜ਼ਰੀ ਦੇ ਰਾਹੀਂ ਸਾਨੂੰ ਮਿਲਿਆ ਹੋਏ ਤਮਾਮ ਬਰਕਤਾਂ ਦੇ ਲਈ ਧੰਨਵਾਦ ਕਰਦੇ ਹਾਂ ਤੇ ਨਾਲੇ ਇਸ ਰੋਜ਼ਰੀ ਦੇ ਰਾਹੀਂ ਅਸੀਂ ਇਸ ਪਿੰਡ ਦੇ ਇੱਕ ਇੱਕ ਪਰਿਵਾਰ ਦੇ ਲਈ ਅਰਦਾਸ ਕਰਦਾ ਹਾਂ।
ਪਾਸਟਰ ਜੀ, ਜਿਵੇਂ ਕਿ ਸਾਰੇ ਸੰਗਤ ਤੁਹਾਡੇ ਨਾਲ ਜੁੜੀ ਹੋਈ ਹੈ, ਸੰਗਤਾਂ ਲਈ ਇਸ ਸ਼ੁਭ ਮੌਕੇ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਅੱਜ ਜਦੋਂ ਇਸ ਈਦ ਮਨਾਉਂਦੇ ਹਾਂ, ਮੈਂ ਕਲੀਸਿਆ ਨੂੰ ਇਹ ਸੰਦੇਸ਼ ਦਿੰਦੇ ਹਾਂ ਕਿ ਮਾਂ ਮਰੀਅਮ ਦੇ ਵਾਂਗ ਵਚਨ ਨੂੰ ਪਹਿਲ ਦੇ ਕੇ ਜੀਵਨ ਗੁਜ਼ਾਰੋ, ਹਰ ਸਮੇਂ ਖੁਦਾ ਦੀ ਮਰਜ਼ੀ ਦੀ ਭਾਲ ਕਰੋ ਅਤੇ ਮਾਂ ਮਰੀਅਮ ਖੁਦਾ ਦੀ ਮਾਂ ਹੋਣ ਦੇ ਬਾਵਜੂਦ ਵੀ ਹਲੀਮ ਹੋ ਕੇ ਦੂਸਰਿਆਂ ਦੀ ਸੇਵਾ ਕੀਤਾ। ਇਸੇ ਤਰ੍ਹਾਂ ਅਸੀਂ ਇੱਕ ਦੂਸਰੇ ਦੀ ਸੇਵਾ ਕਰੀਏ, ਇੱਕ ਦੂਸਰੇ ਦੇ ਆਪਣਾ ਪਿਆਰ ਵਿਖਾਈਏ ਤੇ ਖੁਦਾ ਦੇ ਵਚਨ ਨੂੰ ਪਹਿਲ ਦੇ ਕੇ ਜੀਵਨ ਗੁਜ਼ਾਰੀਏ।
ਫਾਦਰ ਜੀ, ਬਹੁਤ ਸਾਰੀ ਜਿਵੇਂ ਕਿ ਕਲੀਸਿਆ ਆ, ਉਹ ਪ੍ਰਭੂ ਚਰਨਾਂ ਦੇ ਵਿੱਚ ਤੇ ਜ਼ਰੂਰ ਲੱਗੀ ਹੁੰਦੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਪਾਪਾਂ ਦੇ ਨਜ਼ਦੀਕ ਆ, ਪਾਪਾਂ ਤੋਂ ਦੂਰ ਨਹੀਂ ਜਾਂਦੀ। ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਇਨਸਾਨ ਹੈ, ਅਸੀਂ ਪਾਪਾਂ ਤੋਂ ਦੂਰ ਰਹਿਣ ਦੇ ਲਈ ਆਪਣੇ ਆਪ ਭਾਵੇਂ ਜਿੰਨੇ ਮਰਜ਼ੀ ਕੋਸ਼ਿਸ਼ ਕਰਨ, ਜਿੰਨਾ ਚਿਰ ਖੁਦਾ ਦੀ ਫਜ਼ਲ ਨਹੀਂ ਹੈ, ਖੁਦਾ ਦੀ ਬਰਕਤ ਨਹੀਂ ਹੈ, ਅਸੀਂ ਪਾਪ ਤੋਂ ਦੂਰ ਨਹੀਂ ਰਹਿ ਸਕਦਾ ਹੈ। ਇਸ ਲਈ ਸੰਤਾਂ ਦਾ, ਮਾਂ ਮਰੀਅਮ ਦੀ ਸਿਫਾਰਿਸ਼ ਮੰਗਣਾ ਹੈ, ਪ੍ਰਾਰਥਨਾ ਕਰਨਾ ਹੈ, ਖੁਦਾ ਦੇ ਵਚਨ ਪੜ੍ਹਨਾ ਹੈ, ਉਹ ਸਾਡੀ ਮਦਦ ਕਰਦਾ ਹੈ ਪਾਪ ਤੋਂ ਦੂਰ ਰਹਿਣ ਦੇ ਲਈ ਤੇ ਪਵਿੱਤਰ ਜੀਵਨ ਗੁਜ਼ਾਰਨ ਦੇ ਲਈ।
ਫਾਦਰ ਜੀ, ਨੌਜਵਾਨਾਂ ਵਾਸਤੇ ਕੋਈ ਚੰਗਾ ਸੰਦੇਸ਼?
ਸਾਡੇ ਨੌਜਵਾਨ ਇਹਨਾਂ ਦਿਨਾਂ ਦੇ ਵਿੱਚ ਮੋਬਾਈਲ ਦੇ, ਇੰਟਰਨੈਟ, WhatsApp, Instagram ਦੇ ਆਦਿ ਗੁਲਾਮ ਹੈ। ਉਹ ਵਚਨ ਨਹੀਂ ਪੜ੍ਹਦੇ, ਪ੍ਰਾਰਥਨਾ ਵਾਲੇ ਜੀਵਨ ਨਹੀਂ ਗੁਜ਼ਾਰਦਾ। ਇਸ ਲਈ ਖੁਦਾ ਤੋਂ ਦੂਰ ਰਹਿੰਦੇ ਨੇ, ਗਲਤ ਕੰਮਾਂ ਵਿੱਚ ਫਸੇ ਨੇ। ਤੇ ਮੈਂ ਉਹਨਾਂ ਬੱਚਿਆਂ ਦੇ ਅੱਗੇ ਬੇਨਤੀ ਕਰਾਂਗਾ ਕਿ ਸਾਰੇ ਬੱਚਿਓ, ਪ੍ਰਾਰਥਨਾ ਵਾਲੇ ਜੀਵਨ ਗੁਜ਼ਾਰੋ, ਖੁਦਾ ਦੇ ਨਾਲ ਚਲੋ। ਉਹ ਤੁਹਾਨੂੰ ਰਾਹ ਦਿਖਾਉਣਾ ਹੈ, ਉਹ ਤੁਹਾਨੂੰ ਸਹੀ ਰਸਤਾ ਦਿਖਾਉਣਾ ਹੈ। ਰੋਜ਼ ਪ੍ਰਾਰਥਨਾ ਕਰੋ ਤਾਂ ਉਹਦੀ ਆਵਾਜ਼ ਤੁਸੀਂ ਸੁਣੋਗੇ ਤੇ ਜੇਕਰ ਤੁਸੀਂ ਵਚਨ ਪੜ੍ਹੋਗੇ, ਉਹਦੇ ਰਾਹੀਂ ਖੁਦਾ ਦਾ ਆਤਮਾ ਤੁਹਾਡੇ ਵਿੱਚ ਕੰਮ ਕਰਨਗੇ ਤੇ ਪਵਿੱਤਰ ਜੀਵਨ ਗੁਜ਼ਾਰੋ, ਨਸ਼ੇ ਤੋਂ, ਬੁਰੇ ਕੰਮਾਂ ਦੇ ਵਿੱਚੋਂ ਦੂਰ ਰਹੋ। ਅਸੀਂ ਇੱਕ ਨਸ਼ਾ ਵਿਰੁੱਧ ਪਰਿਵਾਰ, ਨਸ਼ੇ ਵਿਰੁੱਧ ਪਿੰਡ ਨੂੰ ਉਸਾਰੀਏ ਅਤੇ ਆਪਣੇ ਜੀਵਨ ਦੇ ਵਿੱਚ ਸੁਧਾਰ ਲਾਈਏ। ਖੁਦਾ ਤੁਹਾਨੂੰ ਬਰਕਤ ਦੇਵੇ।
ਜੌਨ ਜੀ, ਅੱਜ ਤੁਸੀਂ ਪਿੰਡ ਨਵਾਂ ਪਿੰਡ ਦੇ ਵਿੱਚ ਪਹੁੰਚੇ ਹੋ, ਜਿੱਥੇ ਕਿ ਅੱਜ ਬਹੁਤ ਸਾਰੀਆਂ ਬਰਕਤਾਂ ਜਿਹੜੀਆਂ ਨੇ ਉਹ ਲੈ ਰਹੀਆਂ ਨੇ ਕਲੀਸਿਆ। ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪ੍ਰੋਗਰਾਮ ਬਾਰੇ?
ਅੱਜ ਦੇ ਇਸ ਖੁਸ਼ੀ ਦੇ ਮੌਕੇ ਤੇ ਸਾਡੇ ਮਾਨਯੋਗ ਫਾਦਰ ਜੋਸਫ ਪਡਿਆਟੀ ਜੀ ਦੀ ਅਗਵਾਈ ਹੇਠ ਅਤੇ ਪਿੰਡ ਨਵਾਂ ਪਿੰਡ ਬੰਦਿਆਂਵਾਲ ਦੇ ਜਿਹੜੀ ਪੈਰਿਸ਼ ਕੌਂਸਲ ਦੇ ਮੈਂਬਰ ਸਾਹਿਬਾਨ ਅਤੇ ਸਾਰੀ ਕਲੀਸਿਆ ਦੇ ਸਹਿਯੋਗ ਦੇ ਨਾਲ ਨਵਾਂ ਪਿੰਡ ਦੇ ਵਿੱਚ ਪਾਕ ਮਾਸ ਦੀ ਕੁਰਬਾਨੀ ਚੜਾਈ ਗਈ ਅਤੇ ਅੱਜ ਹੁਣ ਫਾਦਰ ਜੀ ਦੀ ਅਗਵਾਈ ਹੇਠ ਇਸ ਨਗਰ ਦੇ ਆਲੇ ਦੁਆਲੇ ਰੋਜਰੀ ਮਾਲਾ ਜਿਹੜਾ ਵਾ ਸੰਗਤਾਂ ਜਾਪ ਕਰਦੀਆਂ ਜਾਣਗੀਆਂ ਅਤੇ ਸਰਬੱਤ ਦੇ ਭਲੇ ਦੀ ਜਿਹੜੀ ਉਹ ਮੰਗ ਕਰਨਗੀਆਂ।
ਜਿਵੇਂ ਕਿ ਬਹੁਤ ਸਾਰੀਆਂ ਸੰਗਤਾਂ ਜੁੜੀਆਂ ਵੀ ਨੇ, ਪਹੁੰਚੀਆਂ ਵੀ ਨੇ, ਕਈ ਸੰਗਤਾਂ ਜਿਹੜੇ ਆਨਾਕਾਨੀ ਕਰ ਛੱਡਦੀਆਂ ਵੀ ਨਹੀਂ ਜਾਣਾ ਜਾਂ ਨਹੀਂ ਪਹੁੰਚਦੀ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹਾਂਗਾ ਕਿ ਭਾਵੇਂ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਰੁਝੇਵੇਂ ਨੇ, ਆਪਾਂ ਆਪਣੇ ਰੁਝੇਵਿਆਂ ਨੂੰ ਛੱਡ ਕੇ ਉਸ ਖੁਦਾ ਦੇ ਲਈ ਆਪਣਾ ਟਾਈਮ ਕੱਢ ਕੇ ਉਹਦੀ ਬੰਦਗੀ ਕਰੀਏ, ਕਿਉਂਕਿ ਉਹੀ ਜ਼ਰੂਰੀ ਆ ਤੇ ਉਹੀ ਸਾਡੇ ਸਾਰਿਆਂ ਦੇ ਨਾਲ ਜਾਣੀ ਆ।
ਜੌਨ ਜੀ, ਜਿਵੇਂ ਕਿ ਮੈਂ ਪਹਿਲਾਂ ਫਾਦਰ ਜੀ ਤੋਂ ਵੀ ਇੱਕ ਸਵਾਲ ਕਰ ਚੁੱਕਾ ਕਿ ਸਾਡੇ ਨੌਜਵਾਨ ਕਿਤੇ ਨਾ ਕਿਤੇ ਜਾਣੀ ਕਿ ਗਲਤ ਰਸਤਿਆਂ ਦੇ ਉੱਤੇ ਚੱਲਦੇ ਪਏ ਆ, ਉਹਨਾਂ ਨੂੰ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੋਗੇ ਐਜ ਏ ਪ੍ਰਧਾਨ?
ਪਿਛਲੇ ਕਾਫੀ ਲੰਮੇ ਸਮੇਂ ਤੋਂ ਮਾਨਯੋਗ ਫਾਦਰ ਜੀ ਦੀ ਅਗਵਾਈ ਵਿੱਚ ਅਸੀਂ ਇਸ ਹਲਕੇ ਦੇ ਵਿੱਚ, ਆਪਣੀ ਪੈਰਿਸ਼ ਦੇ ਵਿੱਚ, ਜਿੱਦਾਂ ਪੰਜਾਬ ਸਰਕਾਰ ਨੇ ਵੀ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਆ, ਅਸੀਂ ਆਪਣੇ ਮਾਨਯੋਗ ਫਾਦਰ ਜੀ ਦੀ ਅਗਵਾਈ ਹੇਠ ਇਸ ਇਲਾਕੇ ਦੇ ਨੌਜਵਾਨਾਂ ਨੂੰ ਲੰਮੇ ਸਮੇਂ ਤੋਂ ਇਸ ਨਸ਼ਿਆਂ ਦੇ ਬੁਰੇ ਪ੍ਰਭਾਵ ਦੇ ਪ੍ਰਤੀ ਲਾਮਬੰਦ ਕਰ ਰਹੇ ਹਾਂ ਕਿ ਨਸ਼ੇ ਤਿਆਗੋ ਅਤੇ ਸਮਾਜ ਦੇ ਵਿੱਚ ਇੱਕ ਚੰਗੇ ਇਨਸਾਨ ਬਣ ਕੇ ਆਪਣਾ ਜੀਵਨ ਗੁਜ਼ਾਰੋ।
ਬਹੁਤ ਵਧੀਆ, thank you. Randhawa ਜੀ, ਜਿਹੜੀ ਉਮਰ ਦੇ ਵਿੱਚ ਤੁਸੀਂ ਗੁਜ਼ਰਦੇ ਪਏ ਹੋ, ਇਸ ਉਮਰ 'ਚ ਅਕਸਰ ਹੀ ਨੌਜਵਾਨ ਜਿਹੜੇ ਭਟਕ ਜਾਂਦੇ ਆ ਜਾਂ ਗਲਤ ਰਾਹਾਂ ਵੱਲ ਚੱਲ ਪੈਂਦੇ ਆ, ਤੇ ਤੁਹਾਨੂੰ ਦੇਖ ਕੇ ਇਹ ਬਿਲਕੁਲ ਨਹੀਂ ਲੱਗਦਾ ਕਿ ਤੁਸੀਂ ਐਡੇ ਵੱਡੇ ਕੰਮ ਨੂੰ ਜਿਹੜਾ ਆ ਉਹ ਸਿਰੇ ਚਾੜ੍ਹਦੇ ਹੋ। ਹਰ ਸਾਲ ਬਹੁਤ ਵਧੀਆ ਤਰੀਕੇ ਦੇ ਨਾਲ ਇੱਥੇ ਇਹ ਪ੍ਰੋਗਰਾਮ ਕਰਾਇਆ ਜਾਂਦਾ ਆ ਤੇ ਤੁਸੀਂ ਸਪੈਸ਼ਲੀ ਅੱਗੇ ਲੱਗ ਕੇ ਸੰਗਤਾਂ ਨੂੰ ਲੈ ਕੇ ਚੱਲਦੇ ਹੋ, ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਜੈ ਯਿਸੂ ਮਸੀਹ ਦੀ। ਵੇਖੋ ਜੀ, ਪ੍ਰਭੂ ਯਿਸੂ ਮਸੀਹ ਦੇ ਆਦੇਸ਼ ਦੇ ਮੁਤਾਬਕ ਇਤਿਹਾਸ ਦਾ ਇਹ ਫੈਸਲਾ ਆ ਕਿ ਸਭ ਤੋਂ ਪਹਿਲੇ ਜਵਾਨ ਆਪਣੇ ਜਵਾਨੀ ਦੇ ਦਿਨਾਂ ਵਿੱਚ ਰੱਬ ਨੂੰ ਯਾਦ ਕਰੇ, ਬਾਕੀ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਉਹਦੇ ਪਿੱਛੇ ਪੈ ਕੇ ਉਹਨੂੰ ਮਿਲ ਜਾਣਗੀਆਂ। ਇਸ ਕਰਕੇ ਮੈਂ ਕੋਈ ਮਾਣ ਨਹੀਂ ਕਰਦਾ ਇਸ ਗੱਲ ਉੱਤੇ ਕਿ ਮੈਂ ਇੱਥੇ ਮੈਨੇਜਮੈਂਟ ਕਰਦਾ ਆ ਸਾਰੇ ਪ੍ਰੋਗਰਾਮ ਨੂੰ ਜਾਂ ਅੱਗੇ ਆਣ ਕੇ ਆਪਣੀ ਸ਼ੋਭਾ ਦਿਖਾਉਣਾ, ਔਰ ਸਾਰਿਆਂ ਨੂੰ ਮੈਂ ਇਹ ਇੱਕ ਐਗਜ਼ਾਮਪਲ ਸੈੱਟ ਕਰਦਾ ਕਿ ਮੇਰੇ ਵੱਲ ਵੇਖ ਕੇ ਹੋਰ ਨੌਜਵਾਨ ਵੀ ਜਿਹੜੇ ਆ ਉਹ ਇਹੋ ਜਿਹੇ ਪ੍ਰੋਗਰਾਮਾਂ ਦੇ ਨਾਲ ਅਟੈਚ ਰਹਿਣ ਔਰ ਕੋਈ ਇਤਿਹਾਸਕ ਕੰਮਾਂ ਲੱਗਣ, ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗ ਸਕੇ ਇਤਿਹਾਸ ਦੇ ਬਾਰੇ। ਕਿਉਂਕਿ ਅੱਜ ਭਾਵੇਂ ਵੱਖ-ਵੱਖ ਚਰਚਾਂ ਦੇ ਵਿੱਚ, ਵੱਖ-ਵੱਖ ਇਤਿਹਾਸਾਂ ਦੇ ਵਿੱਚ ਸਾਰੇ ਹੀ ਪ੍ਰੋਗਰਾਮ ਚੱਲਦੇ ਨੇ, ਅਵਤਾਰ ਪੁਰਬ ਮਨਾਏ ਜਾਂਦੇ ਨੇ ਔਰ ਚੰਗੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਨੇ, ਪਰ ਕਿਤੇ ਨਾ ਕਿਤੇ ਜਿਹੜੀ ਅਸਲ ਤਿਆਰੀ ਆ ਉਹ ਸਾਡੇ ਕੋਲੋਂ ਫਿਰ ਵੀ ਰਹਿ ਜਾਂਦੀ ਆ। ਇਸ ਕਰਕੇ ਜਦੋਂ ਵੀ ਅਸੀਂ ਐਸੇ ਪ੍ਰੋਗਰਾਮਾਂ ਦੇ ਵਿੱਚ ਆ ਕੇ ਸ਼ਿਰਕਤ ਕਰਦੇ ਆ, ਸਾਨੂੰ ਸਾਰਿਆਂ ਨੂੰ ਇਹ ਜਿਹੜਾ ਪ੍ਰੋਗਰਾਮ ਦੇ ਵਿੱਚ ਆ ਕੇ ਕੁਛ ਨਾ ਕੁਛ ਸਿੱਖ ਕੇ, ਕੁਛ ਚੰਗਾ ਇੱਥੋਂ ਸੁਣ ਕੇ ਮਾਨਯੋਗ ਸੇਵਾਦਾਰਾਂ ਦੇ ਆਦੇਸ਼ ਨੂੰ ਔਰ ਪ੍ਰਣ ਕਰਕੇ ਜਾਣਾ ਚਾਹੀਦਾ ਕਿ ਮੈਂ ਜਿਹੜਾ ਆਪਣੇ ਜੀਵਨ ਦੇ ਵਿੱਚ ਸੁਧਾਰ ਕਰਾਂ, ਨਿਖਾਰ ਆਵੇ। ਕਿਉਂਕਿ ਜੇਕਰ ਅਸੀਂ ਆ ਕੇ ਸਮਾਂ ਬਰਬਾਦ ਕਰਕੇ ਔਰ ਸਾਰੇ ਹੀ ਰੇਂਜ ਨੂੰ ਦੇਖ ਕੇ ਜਾਂ ਲੰਗਰ ਛਕ ਕੇ ਚਲੇ ਗਏ, ਉਹਦਾ ਕੋਈ ਫਾਇਦਾ ਨਹੀਂ। Do not waste time.
ਸਾਨੂੰ ਸਮੇਂ ਦੀ ਕਦਰ ਕਰਨੀ ਚਾਹੀਦੀ ਆ। ਇਹ ਸਮਾਂ ਵੀ ਜਿਹੜਾ ਆ, ਇਤਿਹਾਸਕ ਕੰਮਾਂ ਦੇ ਵਿੱਚ ਆਉਣ ਦਾ, ਪ੍ਰੋਗਰਾਮਾਂ 'ਚ ਜਾਣ ਦਾ ਸਾਨੂੰ ਮੌਕਾ ਮਿਲਦਾ ਹੈ, ਬੜੀ ਵੱਡੀ ਗੱਲ ਆ। ਔਰ ਅੱਜ ਦਾ ਜਿਹੜਾ ਖਾਸ ਮਕਸਦ ਆ ਕਿ ਆਹ ਜਿਹੜਾ ਅਕਤੂਬਰ ਦਾ ਮਹੀਨਾ, ਇਹ ਮਦਰ ਮੈਰੀ ਦੀ ਯਾਦ ਨੂੰ ਸਮਰਪਿਤ ਆ। ਪਾਕ ਮਾਂ ਕਲੀਸਿਆ ਬੜੇ ਉਤਸ਼ਾਹ ਦੇ ਨਾਲ, ਬੜੀ ਸ਼ਰਧਾ ਤੇ ਧੁੰਮ ਧਾਮ ਦੇ ਨਾਲ ਸਾਰੇ ਹੀ ਪਿੰਡਾਂ ਦੇ ਵਿੱਚ ਵਿੱਚ ਜਾ ਕੇ ਔਰ ਮਾਂ ਮਰੀਅਮ ਦੀ ਪਰੰਪਰਾ ਨੂੰ ਹੋਰ ਅੱਗੇ ਵਧਾਉਂਦੇ ਹੋਏ ਜੋ ਕਿ ਵਿਸ਼ਾਲ ਸ਼ੋਭਾ ਯਾਤਰਾ ਕੱਢੀਆਂ ਜਾ ਰਹੀਆਂ ਨੇ ਔਰ ਮਾਂ ਮਰੀਅਮ ਦੇ ਬਾਰੇ ਉਹਨਾਂ ਨੂੰ ਜਾਣੂ ਕਰਵਾਇਆ ਜਾ ਰਿਹਾ ਕਿ ਮਾਂ ਮਰੀਅਮ ਦਾ ਕੀ ਆਦੇਸ਼ ਸੀ, ਕਿ ਕਿਵੇਂ ਇੱਕ ਦੁਨੀਆ ਦਾ ਮੁਕਤੀ ਦਾਤਾ ਇਸ ਮਾਂ ਦੀ ਕੁੱਖ ਵਿੱਚ ਆ ਕੇ ਜਨਮ ਲਿਆ ਔਰ ਛੋਟੀ ਉਮਰ ਦੇ ਵਿੱਚ ਆਪਣੇ ਆਪ ਨੂੰ ਸ਼ਹੀਦ ਕਰਕੇ ਇੱਕ ਇਤਿਹਾਸ ਰਚਿਆ, ਪਾਪ 'ਚ ਫਸੀ ਕੌਮ ਨੂੰ ਆਜ਼ਾਦ ਕਰਵਾਇਆ। ਸੋ ਅੱਜ ਦੇ ਮੈਂ ਇਸ ਖੁਸ਼ੀ ਦੇ ਮੌਕੇ ਤੇ ਮਾਨਯੋਗ ਮੁੱਖ ਮਹਿਮਾਨ ਸਾਡੇ ਫਾਦਰ ਸਾਹਿਬ ਫਾਦਰ ਜੋਸ ਪੜਿਆਟੀ ਜੀ, ਪ੍ਰਧਾਨ ਸਾਹਿਬ ਮਿਸਟਰ ਜੌਨ ਮਸੀਹ ਜੀ ਰਨੀਆਂ ਔਰ ਪ੍ਰਧਾਨ ਜੀਵਨ ਜੀ, ਪਿੰਡ ਦੀ ਸਾਰੀ ਮੈਨੇਜਮੈਂਟ ਕਮੇਟੀ ਵੱਲੋਂ ਤੁਹਾਡੇ ਮਾਧਿਅਮ ਦੇ ਰਾਹੀਂ ਅੱਜ ਦੇ ਇਸ ਸ਼ੁਭ ਮੌਕੇ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਸਾਰਿਆਂ ਨੂੰ ਜੈ ਯਿਸੂ ਮਸੀਹ ਦੀ।